ਕਿੰਨੀ ਹੈਰੋਇਨ ਫੜੀ ਹੈ, ਕਿੰਨੇ ਬੰਦੇ ਜਿਹੜੇ?
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੇ ਨਿਰਦੇਸ਼ ਹੈ, ਉਸ ਮੁਤਾਬਿਕ ਬਾਰਡਰ ਏਰੀਆ ਦੇ ਪੈਟਰੋਲਿੰਗ ਲਈ ਤੇ ਲਾਅ ਆਰਡਰ ਲਈ ਇੱਕ ਅੱਡ ਟੀਮ ਦਾ ਗਠਨ ਕੀਤਾ ਗਿਆ ਸੀ। ਡੀਐਸਪੀ ਡੀ ਸ੍ਰੀ ਵਰਿੰਦਰ ਖੋਸਾ ਜੀ, ਡੀਐਸਪੀ ਸਿਟੀ ਸੁਖਵਿੰਦਰ ਜੀ ਤੇ ਡੀਐਸਪੀ ਸਪੈਸ਼ਲ ਕ੍ਰਾਈਮ ਰਵਿੰਦਰਪਾਲ ਜੀ ਰਹਿਨੁਮਾਈ ਹੇਠ ਜਿਹੜੀ ਇੱਕ ਵੱਡੀ ਕਾਮਯਾਬੀ ਉੱਥੇ ਹਾਸਿਲ ਹੋਈ, ਜਦ ਸਰਚ ਦੌਰਾਨ, ਨਾਲ ਬੀਐਸਐਫ ਵੀ ਸੀ, ਸਰਚ ਦੌਰਾਨ 1 ਕਿਲੋ 28 ਗ੍ਰਾਮ ਹੈਰੋਇਨ ਦੀ ਰਿਕਵਰੀ, ਜਿਹੜੀ ਕਮਰਸ਼ੀਅਲ ਰਿਕਵਰੀ ਹੈ, ਉਹ ਖੇਤ 'ਚ ਹੋਈ ਸੀ।
ਇਹ ਸਰ ਡਰੋਨ ਦੇ ਜ਼ਰੀਏ ਆਈ ਹੈ, ਪਾਕਿਸਤਾਨ ਤੋਂ ਆਈ ਸੀ?
ਜਿਹੜੀ ਮੁੱਢਲੀ ਜਿਹੜੀ ਜਾਂਚ ਹੈ, ਉਸ ਵਿੱਚ ਆਹੀ ਲੱਗ ਰਿਹਾ ਹੈ ਕਿ ਡਰੋਨ ਰਾਹੀਂ ਆਈ ਸੀ।
ਸਰ, ਕੋਈ ਨਾਲ ਇਹਦੇ ਹੋਰ ਵੀ ਕੁਝ ਬਰਾਮਦ ਹੋਇਆ ਹੋਵੇ?
ਨਹੀਂ, ਹਜੇ ਨਹੀਂ ਬਰਾਮਦ ਹੋਇਆ ਤੇ ਪਰਚਾ ਦਰਜ ਕੀਤਾ ਗਿਆ ਤੇ ਤਫਤੀਸ਼ ਜਾਰੀ, ਕਿੱਥੋਂ ਆਇਆ ਸੀ, ਕਿੰਨੇ ਨੂੰ ਮੰਗਾਇਆ ਸੀ ਤੇ ਜਿਵੇਂ ਤਫਤੀਸ਼ ਅੱਗੇ ਵਧੂਗੀ, ਤੁਹਾਨੂੰ ਅਸੀਂ ਦੱਸਾਂਗੇ। ਨੰਬਰ 339/24 ਦਰਜ ਹੋਇਆ ਹੈ। ਧਾਰਾ ਲੱਗੀ 115(2), 351(2), 121 ਤੇ 122 ਬੀਐਨਐਸ ਤੇ 42 ਪ੍ਰਿਜ਼ਨ ਐਕਟ। ਇਸ ਵਿੱਚ ਜਿਹੜਾ ਰਣਜੀਤ ਸਿੰਘ, ਜਿਹੜਾ ਰਹਿਣ ਵਾਲਾ ਥਾਣਾ ਮੱਖੂ ਦਾ ਹੈ, ਜੇਲ੍ਹ ਕੇ ਅੰਦਰ ਹੀ ਉਹ ਹੁਣ ਹੈਗਾ ਬੰਦ। ਉਹਨੇ ਆਰੋਪ ਲਗਾਇਆ ਹੈ ਕਿ ਜਿਹੜਾ ਸੁਖਪ੍ਰੀਤ ਸਿੰਘ, ਸੇਵਾ ਸਿੰਘ, ਮੇਵਾ ਸਿੰਘ, ਇਕਬਾਲ ਸਿੰਘ ਤੇ 7-8 ਅਣਪਛਾਤੇ ਵਿਅਕਤੀਆਂ ਨੇ ਉਸ ਤੇ ਹਮਲਾ ਕੀਤਾ ਹੈ ਤੇ ਪਰਚਾ ਦਰਜ ਕੀਤਾ ਗਿਆ, ਹੁਣ ਤਫਤੀਸ਼ ਜਾਰੀ ਹੈ।
ਸਰ, ਤੇ ਕੀ ਕਾਰਨ ਲੱਗਦਾ, ਕੋਈ ਰੰਜਿਸ਼ ਇਹਨਾਂ ਦੀ ਕੋਈ ਪੁਰਾਣੀ ਜਾਂ?
ਇਹ ਜਿਹੜੀ ਮੁੱਢਲੀ ਪੁੱਛਗਿੱਛ ਹੈ, ਮੁੱਢਲੀ ਜਾਂਚ ਹੈ, ਉਸ ਵਿੱਚ ਇਹ ਹੈ ਕਿ ਇਹਨਾਂ ਦੀ ਪੁਰਾਣੀ ਆਪਸੀ ਰੰਜਿਸ਼ ਹੈ, ਉਹਦੇ ਕਾਰਨ ਜਿਹੜੇ ਦੋਸ਼ੀ ਉਹਨੇ ਇਸ ਤੇ ਅਟੈਕ ਕੀਤਾ ਜੀ।
ਇਹ ਸਰ ਦੋਸ਼ੀ ਵੀ ਹਵਾਲਾਤੀ ਹੈ, ਕੈਦੀ ਨੇ?
ਇਹ ਅਸੀਂ ਪੜਤਾਲ ਰਿਕਾਰਡ ਕਰਕੇ ਚੈੱਕ ਕਰਕੇ ਤੁਹਾਨੂੰ ਦੱਸਾਂਗੇ।
ਜੀ। ਓਕੇ। ਸਰ, ਜਿਹੜੀ ਹੈਰੋਇਨ ਫੜੀ ਹੈਗੀ ਹੈ ਜੀ, ਕਿੰਨੀ ਹੈਰੋਇਨ ਹੈ ਔਰ ਕਿੰਨੀ ਡਰੱਗ ਮਨੀ ਹੈ ਔਰ ਕਿੰਨੇ ਇਹ ਮਾਮਲੇ ਹੈਗੇ ਹੈ ਜੀ?
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੀ ਇੱਕ ਜੰਗੀ ਪੱਧਰ ਤੇ ਜਿਹੜੀ ਮੁਹਿੰਮ ਚਲਾਈ ਗਈ ਹੈ ਨਸ਼ੇ ਦੇ ਖਿਲਾਫ, ਉਸ ਮੁਹਿੰਮ ਵਿੱਚ ਜਿਹੜੇ ਟੋਟਲ ਦੋਸ਼ੀ ਫੜੇ ਗਏ ਨੇ, ਉਹ ਪੰਜ ਦੋਸ਼ੀ ਫੜੇ ਗਏ ਨੇ ਸਾਰੇ ਮੁਕੱਦਮੇ ਨੂੰ ਮਿਲਾ ਕੇ। ਜਿਵੇਂ ਮੈਂ ਤੁਹਾਨੂੰ ਡਿਟੇਲ ਦੱਸਦਾ, ਜਿਹੜਾ ਸਿਟੀ ਜੀਰਾ ਹੈ, ਉੱਥੇ ਦੋ ਦੋਸ਼ੀ ਫੜੇ ਗਏ ਨੇ, ਗੁਰਬੇਜ ਤੇ ਅਰਸ਼ਦੀਪ। ਗੁਰਬੇਜ ਅੰਮ੍ਰਿਤਸਰ ਦਾ ਤੇ ਅਰਸ਼ਦੀਪ ਗੁਰਦਾਸਪੁਰ ਦਾ ਰਹਿਣ ਵਾਲਾ ਹੈ। ਇਹਨਾਂ ਕੋਲ ਜਿਹੜੀ ਡਰੱਗ ਮਨੀ ਹੁੰਦੀ ਹੈ, ਉਹ ਬਰਾਮਦ ਹੋਈ ਹੈ 13 ਲੱਖ 10 ਹਜ਼ਾਰ ਰੁਪਏ। ਜਿਹੜੇ ਨਸ਼ੇ ਦੇ ਖਿਲਾਫ ਇਹ ਲੜਾਈ ਹੈ, ਉਸ ਵਿੱਚ ਜਿਹੜਾ ਉਹਨਾਂ ਦਾ ਫਾਈਨੈਂਸ਼ੀਅਲ ਬੈਕਬੋਨ ਹੈ, ਉਹਨੂੰ ਤੋੜਨ ਵਾਸਤੇ ਇਹ ਬਹੁਤ ਹੀ ਵੱਡਾ ਉਪਰਾਲਾ ਸੀ। ਉਹ ਤੋਂ ਬਾਅਦ ਥਾਣਾ ਕੁਲਗੜ੍ਹੀ ਵਿੱਚ ਮੁਕੱਦਮਾ ਨੰਬਰ 90 ਦਰਜ ਹੋਇਆ ਹੈ। ਉੱਥੇ ਪਰਮਜੀਤ ਪੰਮਾ, ਜਿਹੜਾ ਫਿਰੋਜ਼ਪੁਰ ਸ਼ਹਿਰ ਦਾ ਰਹਿਣ ਵਾਲਾ ਸੀ, ਤੇ ਸੁਰਜੀਤ, ਜਿਹੜਾ ਥਾਣਾ ਗੁਰੂ ਹਰਸਹਾਇ ਦਾ ਰਹਿਣ ਵਾਲਾ ਸੀ, ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। 20 ਗ੍ਰਾਮ ਹੈਰੋਇਨ ਤੇ 1,70,300 ਰੁਪਏ ਡਰੱਗ ਮਨੀ ਦੇ ਨਾਲ ਗ੍ਰਿਫਤਾਰੀ ਹੋਈ ਹੈ।
ਇਹਨਾਂ ਦੇ ਸਰ ਮੁਕੱਦਮੇ ਵੀ ਹੈ ਕਾਫੀ?
ਜਦ ਪਰਮਜੀਤ ਪੰਮਾ ਹੈ, ਉਹਦਾ ਜਦ ਕ੍ਰਿਮੀਨਲ ਰਿਕਾਰਡ ਚੈੱਕ ਕੀਤਾ ਗਿਆ ਤਾਂ ਇਹ ਪਾਇਆ ਗਿਆ ਕਿ ਉਸ ਤੇ 9 ਮੁਕੱਦਮੇ ਪਹਿਲੇ ਤੋਂ ਹੀ ਦਰਜ ਨੇ, ਆਰਮਸ ਐਕਟ ਦੇ, ਐਨਡੀਪੀਐਸ ਐਕਟ ਦੇ ਤੇ ਵੱਖ-ਵੱਖ ਧਾਰਾਵਾਂ ਵਿੱਚ। ਤੇ ਜਿਹੜਾ ਸੁਰਜੀਤ ਸਿੰਘ ਹੈ, ਉਸ ਤੇ ਟੋਟਲ 8 ਮੁਕੱਦਮੇ ਦਰਜ ਨੇ। ਇਹ ਜਿਹੜੀ ਮੁਹਿੰਮ ਚਲਾਈ ਗਈ ਸੀ, ਇਸ ਵਿੱਚ DSP D Shri Varinder Khosa ji, DSP special crime Ravinderpal ji ਤੇ ਸੀਆਈਏ ਇੰਚਾਰਜ ਮੋਹਿਤ ਧਵਨ ਜੀ ਦੇ ਰਹਿਨੁਮਾਈ ਹੇਠ ਇਹ ਮੁਹਿੰਮ ਚਲਾਈ ਗਈ ਸੀ।
ਸਰ, ਪਤਾ ਲੱਗਾ ਕਿੱਥੋਂ ਡਰੱਗ ਮਿਲੇ, ਲੈ ਕੇ ਆਏ, ਕਿੱਥੋਂ ਲੈ ਕੇ?
ਹੁਣ ਇਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਗਿਆ ਹੈ ਤੇ ਹੁਣ ਪੁੱਛਗਿੱਛ ਜਾਰੀ ਹੈ ਤੇ ਜਿਵੇਂ ਜਿਵੇਂ ਤਫਤੀਸ਼ ਅੱਗੇ ਵਧੂਗੀ, ਅਸੀਂ ਤੁਹਾਨੂੰ ਇਨਫੋਰਮ ਕਰਾਂਗੇ। ਇਸ ਤੋਂ ਇਲਾਵਾ ਇੱਕ ਜਿਹੜਾ ਹੈਗਾ
ਇਹੀ ਇਹਦੇ ਵਿੱਚ ਹੀ ਦੱਸਣ ਲੱਗੇ ਹੋ, ਇਹ ਕਿਹੜੀ ਕਰਨ ਲੱਗੇ ਹੋ?
ਇਹਦੇ ਨਾਲ ਨਾਲ ਥਾਣਾ ਆਰਿਫਕੇ ਦੇ ਏਰੀਆ ਵਿੱਚ 45 ਗ੍ਰਾਮ ਹੈਰੋਇਨ ਦੇ ਨਾਲ ਸੀਰਾ ਪੁੱਤਰ ਬੂਟਾ ਸਿੰਘ, ਜਿਹੜਾ ਮੱਲਾ ਵਾਲਾ ਦਾ ਰਹਿਣ ਵਾਲਾ ਸੀ, ਉਹਨੂੰ ਵੀ ਫੜਿਆ ਗਿਆ। ਇਸ ਤੋਂ ਇਲਾਵਾ ਥਾਣਾ ਸਦਰ ਦੇ ਏਰੀਆ ਵਿੱਚ ਉਹ ਵੱਖਰੀ ਕਰਦਾ, ਠੀਕ ਹੈ।
ਉਹ ਵੱਖਰੀ ਕਰਨੀ ਸਰ, ਜਿਹੜਾ ਪੰਜਵਾਂ ਦੋਸ਼ੀ ਹੈ, ਉਹ ਕਿੱਥੋਂ ਫੜਿਆ ਜੀ? ਕਿਹੜੇ ਥਾਣੇ 'ਚ ਮੁਕੱਦਮਾ ਦਰਜ ਹੋਇਆ?
ਜਿਹੜਾ ਪੰਜਵਾਂ ਦੋਸ਼ੀ ਹੈ, ਉਹ ਥਾਣਾ ਆਰਿਫਕੇ ਵਿੱਚ ਪਰਚਾ ਦਰਜ ਹੋਇਆ ਹੈ 40 ਗ੍ਰਾਮ ਹੈਰੋਇਨ ਦੇ ਨਾਲ ਜਿਹੜਾ।